ਸਾਰੇ ਬਲਾਕ ਪ੍ਰਧਾਨਾਂ ਨੂੰ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਅਪੀਲ ਵੀ ਕਰਦਾ ਕਿ ਜੇ ਪਾਰਟੀ ਨੇ ਤੁਹਾਨੂੰ ਅਡਾਪਟ ਕੀਤਾ ਤੇ ਤੁਸੀਂ ਵੀ ਪਾਰਟੀ ਨੂੰ ਅਡਾਪਟ ਕਰੋ ਔਰ ਹਲਕਾ ਭੋਆ ਦੇ ਅੰਦਰ ਬਿਲਕੁਲ, ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਨਵੀਆਂ ਨਿਯੁਕਤੀਆਂ, ਨਵੀਆਂ ਜ਼ਿੰਮੇਵਾਰੀਆਂ ਆਪਣੇ ਸਾਥੀਆਂ ਨੂੰ ਮਿਲੀਆਂ। ਸੋ ਮੈਂ ਸਭ ਤੋਂ ਪਹਿਲਾਂ ਤਾਂ ਪਾਰਟੀ ਦੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਹਲਕਾ ਭੋਆ ਦੇ ਅੰਦਰ ਜਿਹੜਾ ਸੰਗਠਨ ਆ, ਉਹਦੇ ਵਿੱਚ ਕੁਝ ਸਾਥੀਆਂ ਨੂੰ ਰਿਪੀਟ ਕੀਤਾ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ, ਤੇ ਕੁਝ ਸਾਥੀਆਂ ਨੂੰ ਨਵੀਆਂ ਡਿਊਟੀਆਂ ਮਿਲੀਆਂ ਨੇ, ਤੇ ਕੁਝ ਸਾਥੀ ਜਿਹੜੇ ਸਿਹਤ ਦੀ ਵਜ੍ਹਾ ਕਰਕੇ ਕੰਮ ਕਰਨ ਤੋਂ ਅਸਮਰੱਥ ਸਨ। ਸੋ ਉਹਨਾਂ ਦੀ ਸਹਿਮਤੀ ਦੇ ਨਾਲ ਉਹਨਾਂ ਦੀ ਥਾਂ ਤੇ ਨਵੇਂ ਜਿਹੜੇ ਉਹ ਸਾਥੀ ਨਿਯੁਕਤ ਕੀਤੇ ਆ। ਸੋ ਮੈਂ ਸਾਰੇ ਬਲਾਕ ਪ੍ਰਧਾਨਾਂ ਨੂੰ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਅਪੀਲ ਵੀ ਕਰਦਾ ਕਿ ਜੇ ਪਾਰਟੀ ਨੇ ਤੁਹਾਨੂੰ ਅਡਾਪਟ ਕੀਤਾ ਤੇ ਤੁਸੀਂ ਵੀ ਪਾਰਟੀ ਨੂੰ ਅਡਾਪਟ ਕਰੋ। ਔਰ ਹਲਕਾ ਭੋਆ ਦੇ ਅੰਦਰ ਬਹੁਤ ਵੱਡੀਆਂ ਉਮੀਦਾਂ ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ ਨੇ, ਸਰਕਾਰ ਤੋਂ ਨੇ। ਸੋ ਲੋਕਾਂ ਦੇ ਔਰ ਸਰਕਾਰ ਦੇ ਦਰਮਿਆਨ ਸੰਗਠਨ ਜਿਹੜਾ ਆ, ਉਹ ਇੱਕ ਪੁਲ ਦਾ ਕੰਮ ਕਰਦਾ, ਇੱਕ ਕੜੀ ਦੇ ਰੂਪ 'ਚ ਥੱਲੋਂ ਲੋਕਾਂ ਦੀਆਂ ਸਮੱਸਿਆਵਾਂ ਸਰਕਾਰ ਕੋਲ ਲੈ ਕੇ ਆਉਣੀਆਂ, ਸੋ ਉਹਨਾਂ ਦਾ ਨਿਰਵਾਹ ਕਰਨਾ। ਔਰ ਮੈਂ ਫਿਰ ਦੁਬਾਰਾ ਇਹਨਾਂ ਸਾਰੇ ਸਾਥੀਆਂ ਨੂੰ ਜਿੱਥੇ ਮੁਬਾਰਕਬਾਦ ਦੇ ਰਿਹਾ, ਉੱਥੇ ਨਾਲ ਮੈਂ ਇਹਨਾਂ ਤੋਂ ਉਮੀਦ ਵੀ ਕਰਦਾ ਕਿ ਇਹ ਆਪਣੇ ਜ਼ਿੰਮੇ ਲੱਗੀਆਂ ਡਿਊਟੀਆਂ ਨੂੰ ਪੂਰੀ ਇਮਾਨਦਾਰੀ ਦੇ ਨਾਲ, ਲਗਨ ਦੇ ਨਾਲ ਨਿਭਾਉਣਗੇ ਤੇ ਹਲਕਾ ਭੋਆ ਦੇ ਵਿੱਚ ਇੱਕ ਵਾਰੀ ਸੰਗਠਨ ਨੂੰ ਸਿਰੇ ਤੇ ਲੈ ਕੇ ਜਾਣਗੇ ਪੂਰੇ ਪੰਜਾਬ ਦੇ ਅੰਦਰ। ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।